ਹਾਂਜੀ ਬਾਬ- ਬਾਬਾ ਜੀ, ਕੀ ਨਾਮ ਆਪਣਾ?
ਸਾਡਾ ਨਾਮ ਮਿੰਟਾ ਸੋਂਧੀ ਹੈ ਜੀ। ਬਾਬਾ ਖੇਤਰਪਾਲ ਜੀ ਦੇ ਦਰਬਾਰ ਦੇ ਸੇਵਾਦਾਰ ਹੈ, ਕੁੱਕਰ ਇਹਨਾਂ ਦੇ ਦਰਬਾਰ ਦੇ। ਸਾਰੀਆਂ ਸੰਗਤਾਂ ਨੂੰ ਆਏ ਮੇਲੇ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ, ਸੱਦਾ ਦਿੰਦੇ ਆ, ਹੁਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਤੇ ਬਾਬਾ ਜੀ ਦੇ ਦਰਸ਼ਨ ਪਾਓ ਤੇ ਮਨ ਮੁਰਾਦ ਮਨ ਦੀਆਂ ਮੁਰਾਦਾਂ ਪੂਰੀਆਂ ਕਰੋ। ਹਰ ਇੱਕ ਦੀ ਆਸ ਮੁਰਾਦ ਪੂਰੀ ਕਰਦੇ ਨੇ ਬਾਬਾ ਜੀ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਜ਼ਰ ਵਾਲੇ ਨੂੰ ਜ਼ਰ ਤੇ ਘਰ ਵਾਲੇ ਨੂੰ ਘਰ ਦਿੰਦੇ। ਆਈਆਂ ਸੰਗਤਾਂ ਦਾ ਸ਼ੁਕਰਾਨਾ ਕਰਦੇ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਬਾਬਾ ਖੇਤਰਪਾਲ ਜੀ ਦਾ ਮੇਲਾ ਜਿਹੜਾ ਮਨਾਇਆ ਜਾ ਰਿਹਾ, ਇਹ ਕਿਸ ਤਰ੍ਹਾਂ ਮਨਾਇਆ ਜਾ ਰਿਹਾ?
ਇਹ ਵੇਖੋ ਜੀ, ਹਰ ਸਾਲ ਦੀ ਤਰ੍ਹਾਂ ਅੱਸੂ ਦੇ ਮਹੀਨੇ ਜਿਹੜਾ ਇਹ ਮੇਲਾ ਬੜੀ ਧੂਮ-ਧਾਮ ਨਾਲ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਔਰ ਸੰਗਤ ਵੱਧ ਚੜ੍ਹ ਕੇ ਇੱਥੇ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਆਉਂਦੀਆਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਜਿਹੜਾ ਮੇਲਾ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਔਰ ਬਹੁਤ ਵੱਡਾ ਮਹੱਤਵਪੂਰਨ ਮੇਲਾ ਜਿਹੜਾ ਹੈ ਆ ਗਿਆ ਹੈ।
ਇਹ ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਸੀ?
ਇੱਥੇ ਆ ਰਹੀ ਸਰਜੀਤ ਭੁੱਲਰ ਤੇ ਨਾਲ ਲੜਕੀ ਆ ਰਹੀ ਜੰਨਤ ਕੌਰ ਔਰ ਬਲਕਾਰ ਅਣਖੀਲਾ, ਉਹਦੀ ਮਿਸਿਜ ਆਪਣੇ ਗੁਲਸ਼ਨ ਜੀ। ਇਹ ਦੋਨੋਂ ਜੋੜੀਆਂ, ਗਾਇਕ ਜੋੜੀਆਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੀਆਂ ਔਰ ਮੇਲੇ ਦੀਆਂ ਰੌਣਕਾਂ ਨੂੰ ਵਧਾਉਣਗੀਆਂ।
ਇਹ ਕਿੱਥੇ ਮੇਲਾ ਮਨਾਇਆ ਜਾ ਰਿਹਾ, ਕਿਹੜੀ ਜਗ੍ਹਾ?
ਇਹ ਜੀ ਇਹ ਪ- ਪੱਟੀ ਰੋਡ ਤੇ ਸਟੇਡੀਅਮ ਦੇ ਅੰਦਰ ਜਿਹੜਾ ਪੰਡਾਲ ਲੱਗਾ ਜਿੱਥੇ ਕਲਾਕਾਰ ਲੱਗਣੇ ਆ ਤੇ ਦਰਬਾਰ ਸਾਡਾ ਪੱਟੀ ਰੋਡ ਤੇ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ।
ਕੀ ਸੰਗਤ ਨੂੰ ਬੇਨਤੀ ਕਰਦੇ ਜੀ?
ਸੰਗਤ ਨੂੰ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਜਿਹੜੀਆਂ ਸੰਗਤਾਂ ਇਸ ਮੇਲੇ ਦੇ ਲ- ਜਿਹੜਾ ਲਾਈਵ ਪ੍ਰੋਗਰਾਮ ਚੱਲੇਗਾ ਆਪਣਾ ਮਾਝਾ ਮਾਝਾ ਛਾਲੀ ਤੇ, ਉਹ ਸਾਰੇ ਇਹਨੂੰ ਦੇਖਣ ਲਾਈਵ ਜਿਹੜਾ YouTube ਤੇ, ਤੇ ਉਹਨਾਂ ਨੂੰ ਵਧਾਈ ਦਿੰਦੇ ਆ।